ਤੇ ਸੁਤੰਤਰਤਾ ਸੈਨਾਨੀ ਭਾਈ ਵੀਰ ਸਿੰਘ ਵੀਰ, ਜਿਨ੍ਹਾਂ ਨੇ ਅਣਗਿਣਤ ਲਿਖਤਾਂ ਲਿਖ ਕੇ ਲਿਖੀਆਂ ਅਤੇ ਕੌਮ ਦੀ ਝੋਲੀ 'ਚ ਪਾਈਆਂ। ਇਸ ਤੋਂ ਇਲਾਵਾ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ 11 ਸਾਲ ਜੇਲ੍ਹ ਕੱਟੀ। ਮੈਂ ਉਹਨਾਂ ਦਾ ਪੋਤਰਾ ਮਨਪ੍ਰੀਤ ਸਿੰਘ ਜੱਸੀ ਅੱਜ ਆਪ ਜੀ ਦੇ ਚੈਨਲ ਦੇ ਰੂਬਰੂ ਇਹ ਕਹਿਣਾ ਚਾਹੁੰਦਾ ਕਿ ਅੱਜ ਸਾਡੇ ਪਰਿਵਾਰ ਵੱਲੋਂ ਨਗਰ ਨਿਗਮ ਇਲੈਕਸ਼ਨ ਲੜਨ ਦਾ ਮਨ ਬਣਾਇਆ ਗਿਆ। ਅਸੀਂ ਵਾਰਡ ਨੰਬਰ 61 ਪੁਰਾਣੀ ਤੇ 66 ਪੁਰਾਣੀ ਦੇ ਤੇ ਨਵੀਂ ਜਿਹੜੀ ਵਾਰਡ ਹੈ ਇਸ ਵੇਲੇ ਜਿਹੜੀ ਹੈ 41 ਤੇ 46 ਹੋ ਚੁੱਕੀ ਹੈ। ਅਸੀਂ ਉਸ ਵਾਰਡ ਤੋਂ ਇਲੈਕਸ਼ਨ ਲੜਨ ਦਾ ਚਾਹਵਾਨ ਹਾਂ। ਇਸ ਦੇ ਨਾਲ ਸਾਡੇ ਨਾਲ ਸਮੂਹ ਸੁਤੰਤਰਤਾ ਸੈਨਾਨੀ ਦੇ ਪਰਿਵਾਰ ਅਤੇ ਕਵੀ ਸਾਨੂੰ ਸਹਿਯੋਗ ਕਰ ਰਹੇ ਹਨ। ਮੈਂ ਕਹਿਣਾ ਚਾਹੁੰਦਾ ਹਾਂ ਕਿ ਪਿਛਲੇ ਕਈ ਦਹਾਕਿਆਂ ਤੋਂ ਸਾਡਾ ਪਰਿਵਾਰ ਦੇਸ਼ ਕੌਮ ਦੀ ਸੇਵਾ ਕਰ ਰਿਹਾ ਅਤੇ ਇਸੇ ਤਰ੍ਹਾਂ ਹੀ ਕਰਦਾ ਰਹੇਗਾ। ਪਰ ਕਿਸੇ ਵੀ ਰਾਜਸੀ ਪਾਰਟੀ ਵੱਲੋਂ ਅੱਜ ਤੱਕ ਸਾਡੇ ਸਮੇਤ ਕਿਸੇ ਵੀ ਸੁਤੰਤਰ ਸੈਨਾਨੀ ਦੇ ਪਰਿਵਾਰ ਨੂੰ ਕੋਈ ਵੀ ਮੈਂਬਰੀ, ਕੋਈ ਵੀ ਇਲੈਕਸ਼ਨ ਦੀ ਕੋਈ ਟਿਕਟ ਦੇ ਕੇ ਨਹੀਂ ਨਿਵਾਜਿਆ ਗਿਆ, ਚਾਹੇ ਕੋਈ ਵੀ ਪਾਰਟੀ ਹੋਵੇ। ਪਰ ਇਸ ਵਾਰ ਅਸੀਂ ਇਸ ਵਾਰਡ ਤੋਂ ਇਲੈਕਸ਼ਨ ਲੜਨ ਦਾ ਮਨ ਬਣਾਇਆ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅਤੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਅਪੀਲ ਕਰਦੇ ਹਾਂ ਕਿ ਆਪ ਜੀ ਸ਼੍ਰੋਮਣੀ ਅਕਾਲੀ ਦਲ ਦੀ ਸਾਨੂੰ ਟਿਕਟ ਦੇ ਕੇ ਸਾਨੂੰ ਨਿਵਾਜਿਆ ਜਾਏ, ਤਾਂ ਜੋ ਅਸੀਂ ਇਹ ਜਿੱਤ ਪ੍ਰਾਪਤ ਕਰਕੇ ਇਹ ਜਿੱਤ ਉਹਨਾਂ ਦੀ ਝੋਲੀ ਪਾਈਏ। ਇਹ ਕਿ ਸਾਡੇ ਦਾਦਾ ਜੀ ਨੂੰ ਰਾਸ਼ਟਰਪਤੀ ਸ਼੍ਰੀ ਸ਼ੰਕਰ ਦਿਆਲ ਜੀ ਸ਼ਰਮਾ ਜੀ ਵੱਲੋਂ ਉਹਨਾਂ ਦੀਆਂ ਦਿੱਤੀਆਂ ਸੇਵਾਵਾਂ ਵੱਲੋਂ ਉਹਨਾਂ ਨੂੰ ਦਿੱਲੀ ਵਿਖੇ ਸਨਮਾਨਿਆ ਗਿਆ ਸੀ। ਇਸ ਉਪਰੰਤ ਭਾਰਤ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਨੇ ਵੀ ਵੀਰ ਸਿੰਘ ਵੀਰ ਹੋਰਾਂ ਨੂੰ 26 ਜਨਵਰੀ 1988 ਨੂੰ ਦਿੱਲੀ ਵਿਖੇ ਸਨਮਾਨਿਆ ਗਿਆ ਸੀ। ਵੀਰ ਸਿੰਘ ਵੀਰ ਜੀ ਗਿਆਨੀ ਜ਼ੈਲ ਸਿੰਘ ਦੇ ਨਿਕਟਵਰਤੀ ਸਾਥੀ ਸੀ। ਇਸ ਘਰ ਦੇ ਵਿੱਚ ਗਿਆਨੀ ਜ਼ੈਲ ਸਿੰਘ ਦਾ ਉਹਨਾਂ ਦੇ ਨਾਲ ਆਉਣਾ ਜਾਣਾ, ਬੈਠਣਾ, ਪ੍ਰਤਾਪ ਸਿੰਘ ਕੈਰੋਂ ਸਾਹਿਬ ਦਾ, ਜਿਹੜੇ ਆਪਣੇ ਕਾਮਾਗਾਟਾ ਮਾਰੂ ਜਹਾਜ਼ ਦੇ ਬਾਬਾ ਗੁਰਦਿੱਤ ਸਿੰਘ ਹੋਏ, ਉਹਨਾਂ ਨਾਲ ਬੈਠਣਾ ਖਲੋਣਾ ਇਸੇ ਘਰ ਇਸੇ ਜਗ੍ਹਾ 'ਤੇ ਹੀ ਉਹਨਾਂ ਨਾਲ ਮਿਲਦੇ ਸਨ, ਵਿਚਾਰ ਵਟਾਂਦਰਾ ਕਰਦੇ ਸਨ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਅਸੀਂ ਕੀ ਸਾਡੇ ਸਮੇਤ ਹੋਰ ਪਰਿਵਾਰ ਵੀ ਅੱਜ ਸਰਕਾਰਾਂ ਦੀਆਂ ਅਣਦੇਖੀਆਂ ਦਾ ਸ਼ਿਕਾਰ ਹੋ ਰਹੇ ਹਾਂ। ਮੈਂ ਧੰਨਵਾਦੀ ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਸੰਨ 2008 ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਲਛਮਣ ਚੌਂਕ ਵਿਖੇ ਜੋ ਸਕੂਲ ਹੈ ਸਰਕਾਰੀ ਸਕੂਲ, ਉਹਦਾ ਨਾਮ ਬਦਲ ਕੇ ਵੀਰ ਸਿੰਘ ਵੀਰ ਰੱਖਿਆ ਗਿਆ ਸੀ। ਅਤੇ ਇਸ ਉਪਰੰਤ ਕਿਸੇ ਵੀ ਸਰਕਾਰ ਵੱਲੋਂ, ਮੈਂ ਕੋਈ ਵੀ ਰਾਜਸੀ ਪਾਰਟੀ ਵੱਲੋਂ, ਕਿਸੇ ਵੱਲੋਂ ਵੀ ਸਾਡੇ ਸਮੇਤ ਕਿਸੇ ਵੀ ਪਰਿਵਾਰ, ਹਰ ਇੱਕ ਸੁਤੰਤਰਤਾ ਸੈਨਾਨੀ ਦੇ ਪਰਿਵਾਰ ਨਾਲ, ਕਵੀਆਂ ਦੇ ਪਰਿਵਾਰਾਂ ਦਾ ਤੁਸੀਂ ਹਾਲ ਦੇਖ ਸਕਦੇ ਹੋ ਜਾ ਕੇ ਕਿ ਉਹਨਾਂ ਦੇ ਬੱਚੇ ਅੱਜ ਕਿਸੇ ਦਿਹਾੜੀਆਂ ਕਰ ਰਹੇ ਨੇ, ਕੋਈ ਕੰਮ ਕਰ ਰਹੇ ਨੇ। ਮੈਂ ਕੁਛ ਦਿਨ ਪਹਿਲੇ ਇੱਕ ਵੀਡੀਓ ਦੇਖਦਾ ਪਿਆ ਸੀ ਕਿ ਸਰਦਾਰ ਊਧਮ ਸਿੰਘ, ਜਿਨ੍ਹਾਂ ਨੇ ਇੰਨਾ ਵੱਡੀ ਸ਼ਹਾਦਤ ਦਿੱਤੀ ਸਾਡੇ ਦੇਸ਼ ਵਾਸਤੇ, ਉਹਨਾਂ ਦਾ ਪਰਿਵਾਰ ਵੀ ਅੱਜ ਰਾਜ ਮਿਸਤਰੀ ਦੀਆਂ ਦਿਹਾੜੀਆਂ ਲਾਉਣ ਲਈ ਮਜਬੂਰ ਹੋਇਆ ਹੈ। ਕਿ ਅਸੀਂ ਅੱਜ ਜਿਹੜੇ ਸੁਤੰਤਰਤਾ ਸੈਨਾਨੀ ਪਰਿਵਾਰ ਨੇ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਇੰਨਾ ਕੰਮ ਕੀਤਾ, ਉਹਨਾਂ ਦੇ ਪਰਿਵਾਰ ਅੱਜ ਕਿਉਂ ਪਿੱਛੇ ਨੇ? ਤੁਸੀਂ ਦੇਖੋ ਕਿ ਅੱਜ ਕੋਈ ਵੀ ਬੰਦਾ ਆ ਕੇ ਰਾਜਸੀ ਪਾਰਟੀ ਦੀ ਟਿਕਟ ਲੈ ਕੇ ਕੋਈ MLA ਬਣ ਜਾਂਦਾ, ਕੋਈ ਮੰਤਰੀ ਬਣ ਜਾਂਦਾ, ਪਰ ਅੱਜ ਤੱਕ ਕਿਸੇ ਹੀ ਸੁਤੰਤਰਤਾ ਸੈਨਾਨੀ ਦੇ ਪਰਿਵਾਰ ਨੂੰ ਜਾਂ ਕਿਸੇ ਪੰਜਾਬੀ ਕਵੀ ਦੇ ਪਰਿਵਾਰ ਨੂੰ ਕਿਸੇ ਨੇ ਪਾਰਟੀ ਨੇ ਕੁਛ ਮੈਂਬਰੀ ਜਾਂ ਕੁਛ ਵੀ ਟਿਕਟ ਦੇ ਕੇ ਨਿਵਾਜਿਆ? ਮੈਨੂੰ ਤਾਂ ਨਹੀਂ ਲੱਗਦਾ ਕਿਸੇ ਨੂੰ ਨਿਵਾਜਿਆ ਹੋਏਗਾ। ਇਸ ਲਈ ਮੈਂ ਜੋ ਚਾਹੁੰਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਨ੍ਹਾਂ ਨੇ ਹਮੇਸ਼ਾ ਹੀ ਦੱਬੇ ਕੁਚਲੇ ਵਰਗ ਦੇ ਲੋਕਾਂ ਨੂੰ ਉੱਪਰ ਉਠਾਇਆ ਅਤੇ ਮੈਂ ਇਸ ਲਈ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਤੇ ਬਿਕਰਮ ਸਿੰਘ ਮਜੀਠੀਆ ਨੂੰ ਫਿਰ ਤੋਂ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਸ ਵਾਰ ਸਾਨੂੰ ਹਲਕਾ ਦੱਖਣੀ ਦੇ ਵਾਰਡ ਨੰਬਰ, ਪੁਰਾਣੀ ਵਾਰਡ ਨੰਬਰ 61 ਤੇ 66 ਤੇ ਨਵੀਂ 49 ਤੇ 46 ਤੋਂ ਸਾਨੂੰ ਟਿਕਟ ਦੇ ਕੇ ਨਿਵਾਜਿਆ ਜਾਏ, ਤਾਂ ਜੋ ਅਸੀਂ ਇਹ ਟਿਕਟ ਤੋਂ ਇਲੈਕਸ਼ਨ ਲੜ ਕੇ ਜਿੱਤ ਕੇ ਇਹ ਸੀਟ ਉਹਨਾਂ ਦੀ ਝੋਲੀ 'ਚ ਪਾਈਏ। ਧੰਨਵਾਦ।